ਹਾਂਜੀ, ਹੈਲੋ।
ਹੈਲੋ, ਹਾਂਜੀ।
ਕੌਣ ਬੋਲਦੇ ਹੋ ਜੀ ਤੁਸੀਂ?
ਅਰੇ ਕੋਈ ਬੋਲਦਾ ਹੋਵੇ, ਤੁਸੀਂ ਦੱਸੋ ਕੀ ਕੰਮ ਹੈਗਾ?
ਨਹੀਂ ਨਹੀਂ, ਕੰਮ ਤਾਂ ਉਹੀ ਹੈ ਜੀ ਜਿਹੜਾ ਕੰਮ ਤੁਸੀਂ ਕਰਦੇ ਹੋ, ਉਸੇ ਕੰਮ ਵਾਸਤੇ ਤੁਹਾਨੂੰ ਫੋਨ ਲਾਇਆ। ਮੈਂ ਬੋਲਦਾ ਜੀ।
ਅਸੀਂ ਕੀ ਕਰਨਾ ਗਾ, ਕੋਈ ਕੰਮ ਨਹੀਂ ਕਰਦਾ। ਹਾਂਜੀ।
ਤੁਸੀਂ ਡਰੋ ਡਰੋ ਨਾ, ਕੋਈ ਪੁਲਿਸ ਵਾਲੇ ਨੇ ਥੋੜ੍ਹੀ ਲਾਇਆ ਤੁਹਾਨੂੰ ਫੋਨ।
ਹਾਂ ਹਾਂ, ਮੈਂ ਤਾਂ ਮੈਨੂੰ ਨਾਮ ਆ ਗਿਆ, ਤੂੰ ਹਰਪਾਲ ਆਂਗਾ।
ਹਾਂ, ਹਰਪਾਲ ਟਰੂ ਕਾਲਰ ਤੇ ਆ ਗਿਆ।
ਟਰੱਕ ਯੂਨੀਅਨ ਦਾ ਪ੍ਰਧਾਨ।
ਹਾਂ ਹਾਂ ਹਾਂ, ਮੈਂ ਟਰੱਕ ਯੂਨੀਅਨ ਪ੍ਰਧਾਨ ਨਾ ਟੋਹਾਣੇ ਤੋਂ, ਹਰਿਆਣੇ 'ਚ।
ਹਾਂ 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 ਹਾਂ।
ਤੇ ਇੱਥੇ ਲੁਧਿਆਣੇ ਆਇਆ ਹੋਇਆ ਸੀਗਾ ਮੈਂ, ਤੇ ਗੇੜਾ ਸੀਗਾ ਤੇ
ਹਾਂ, ਹਰਦੀਪ ਦੱਸਦਾ ਸੀਗਾ ਹਰਪਾਲ ਦਾ ਫੋਨ ਆਊਗਾ।
ਅੱਛਾ, ਹਰਦੀਪ ਦਾ ਫੋਨ ਆ ਗਿਆ ਤੁਹਾਡੇ ਕੋਲੇ?
ਹਾਂ ਹਾਂ, ਆ ਗਿਆ ਸੀ।
ਅੱਛਾ, ਮੈਂ ਉਹਨੂੰ ਆਖਿਆ ਸੀਗਾ, ਮੈਂ ਕਿ ਵੀ ਰਾਤ ਚਲੋ ਇੱਥੇ ਔਖਾ ਹੋ ਜਾਊਗਾ, ਚਲੋ ਕੁਝ ਕਰਾ ਦੇ ਜੁਗਾੜ।
ਹਮ।
ਉਹ ਕਹਿੰਦਾ ਮੋਨਾ ਮੈਡਮ ਹੈਗੇ, ਕਹਿੰਦਾ ਵੀ ਉਹ ਤੁਹਾਡੇ ਨਾਲ ਆਪ ਵੀ ਕਰ ਲੈਣਗੇ ਤੇ ਜੇ ਕੋਈ ਹੋਰ ਭੇਜਣੀ ਹੋਈ ਤਾਂ ਹੋਰ ਭੇਜ ਦੇਣਗੇ।
ਆਪ ਤਾਂ ਮੈਂ ਛੱਡਤਾ ਕੰਮ ਇਹ, ਹੁਣ ਕੁੜੀਆਂ ਰੱਖ ਲਈਆਂ ਮੈਂ।
ਛੱਡ ਕੇ ਦਿੱਤਾ ਕੋਈ ਸਵਾਦ ਉਹਨੂੰ ਹਟ ਗਿਆ ਸੀ?
ਅਰੇ ਤੂੰ ਕੀ ਲੈਣਾ ਯਾਰ, ਤੂੰ ਦੱਸ ਮੈਨੂੰ। ਤੇਰਾ ਕੰਮ ਬਣ ਜੂਗਾ।
ਨਹੀਂ, ਦੱਸੋ ਸਹੀ। ਨਹੀਂ, ਹੁਣ ਤੁਸੀਂ ਇੰਨਾ ਪਿਆਰ ਨਾਲ ਬੋਲੇ ਹੋ, ਮੈਂ ਕਿਹਾ ਜੀ ਤੁਹਾਡੇ ਨਾਲ ਹੀ ਹੋ ਜੇ ਤਾਂ ਕੋਈ ਗੱਲ ਹੀ ਬਣ ਜੇ। ਹੂੰ।
ਤੁਸੀਂ ਦੱਸੋ, ਪੈਸਾ ਸੁੱਟੋ, ਤਮਾਸ਼ਾ ਦੇਖੋ।
ਨਹੀਂ, ਦੱਸੋ ਫਿਰ ਮੈਨੂੰ ਹਿਸਾਬ ਕਿਤਾਬ ਕੀ ਹੁੰਦਾ ਹੈਗਾ, ਕਿੰਨੇ ਸਾਲ ਦੀ ਹੋਊਗੀ, ਕੀ ਕੀ ਸਰਵਿਸ ਦੇਊਗੀ ਤੇ ਕਿਵੇਂ ਕੁਛ ਹੋਊਗਾ ਸਿਸਟਮ, ਮੈਨੂੰ ਸਾਰਾ ਸਮਝਾ ਦਿਓ ਨਾ, ਫਿਰ ਉਸ ਹਿਸਾਬ ਨਾਲ ਆਪਾਂ ਗੱਲ ਖੋਲ ਲੈਂਦੇ ਹਾਂ। ਆਪਾਂ ਤਾਂ ਦੇਖੋ ਆਏ ਆ ਤਾਂ ਹੁਣ ਪੈਸਾ ਸਿੱਟ ਕੇ ਤਮਾਸ਼ਾ ਦੇਖਣ ਹੀ ਆਏ ਆ। ਤੁਸੀਂ ਦੱਸੋ।
ਤਮਾਸ਼ਾ ਦੇਖੀ, ਜਿੰਨਾ ਮਰਜ਼ੀ ਦੇਖੀ, ਭਾਵੇਂ ਨਚਾਈ, ਭਾਵੇਂ ਕੁਛ ਮਰਜ਼ੀ ਕਰੀ, ਭਾਵੇਂ ਲੱਤ ਮਰਵਾਈ, ਤੇ ਪਰ ਪੈਸਾ ਖੁੱਲ੍ਹਾ ਲੱਗੂਗਾ, ਫੇਰ ਐਂ ਨਾ ਕਹੀਂ, ਫੇਰ ਨਾ ਭਚੀੜੀ।
ਹੂੰ ਹੂੰ।
ਹਾਂ।
ਨਹੀਂ, ਭਚੀੜ ਦਾ ਤਾਂ ਨਹੀਂ, ਤੁਸੀਂ ਮੈਨੂੰ ਇਹ ਦੱਸੋ ਵੀ ਕੀ ਕੀ ਕੁਛ ਲੱਗੂਗਾ, ਮੈਨੂੰ ਦੱਸੋ।
ਲੱਗਣਾ ਤਾਂ ਕੀ ਆ, ਉਹੀ ਰੇਟ ਹੈਗਾ, ਹਰਦੀਪ ਨੇ ਦੱਸਿਆ ਹੀ ਹੋਣਾ। ਉਹ ਹਰਦੀਪ ਦਾ ਕਰਕੇ ਥੋੜ੍ਹਾ ਬਹੁਤ ਤੁਹਾਨੂੰ ਫੈਸਿਲਿਟੀ ਵਧੀਆ ਮਿਲ ਸਕਦੀ ਹੈ।
ਨਾ ਨਾ ਜੀ, ਮੈਨੂੰ ਨਹੀਂ ਨਹੀਂ, ਮੈਨੂੰ ਗੱਲ ਦੱਸਾਂ।
ਹਰਦੀਪ ਸਾਡਾ ਪਰਮਾਨੈਂਟ ਗ੍ਰਾਹਕ ਹੈਗਾ, ਉਹਦਾ ਟੱਬਰ ਟੁੱਬਰ ਤਾਂ ਰੁੱਸ ਕੇ ਗਿਆ, ਉਹ ਇੱਥੇ ਹੀ ਰਹਿੰਦਾ, ਇੱਥੇ ਪਿਆ ਰਹਿੰਦਾ ਵਾ।
ਦੇਖੋ
ਪੈਸਾ ਚੰਗਾ ਉਹਦੇ ਕੋਲੇ, ਬੰਦਾ ਵਧੀਆ ਵੈਸੇ ਦਿਲ ਦਾ।
ਹੂੰ ਹੂੰ। ਤੇ ਹੁਣ ਮੈਨੂੰ ਤੁਸੀਂ ਮੁੱਖ ਮੁੱਦੇ ਦੀ ਗੱਲ ਦੱਸੋ ਵੀ ਮੇਰੇ ਨਾਲ ਕੀ ਹਿਸਾਬ ਕਿਤਾਬ ਰੱਖਣਾ ਹੈ ਤੇ ਮੈਨੂੰ ਕੀ ਕੁਛ ਦੇਣਾ ਹੈਗਾ। ਤੁਸੀਂ ਦੱਸੋ, ਖੁੱਲ੍ਹ ਕੇ ਦੱਸ ਦਿਓ, ਆਪਾਂ ਉਸ 'ਚ ਆਪਾਂ ਸਾਰੀ ਗੱਲਬਾਤ ਖੋਲ ਲੈਂਦੇ ਹਾਂ। ਸਾਰੇ ਰੇਟ ਦੱਸ ਦਿਓ ਨਾ ਘੱਟ ਤੋਂ ਘੱਟ।
ਫੁੱਲ
ਨਹੀਂ, ਮੈਨੂੰ ਗੱਲ ਸੁਣੋ, ਤੁਸੀਂ ਉਮਰ ਦੱਸ ਦਿਓ ਘੱਟ ਤੋਂ
ਘੱਟ ਤੋਂ ਘੱਟ ਯਾਰ ਸਾਡੇ ਇੱਥੋਂ 1000 ਤੋਂ ਸ਼ੁਰੂ ਹੈ।
ਅੱਛਾ, 1000 ਚ? ਅੱਛਾ, ਤੇ ਵੱਧ?
ਤੁਹਾਨੂੰ ਕੁਛ ਨਹੀਂ ਕਰਨਾ।
ਅੱਛਾ, ਵੱਧ ਤੋਂ ਵੱਧ?
ਵੱਧ ਤੋਂ ਵੱਧ 50,000 ਰੱਖ ਲਈ।
50,000 ਚ ਕਿਹੜੀ ਕਰਿਸ਼ਮਾ ਕਪੂਰ ਲਿਆ ਕੇ ਦਿੰਦੇ ਹੋ ਤੁਸੀਂ?
ਉਹ ਕਰਿਸ਼ਮਾ ਕਪੂਰ ਦਾ ਵੀ ਉਤਲਾ ਪੱਟ ਲਿਆ ਕੇ ਦੇਵਾਂਗੇ ਤੈਨੂੰ, ਉਤਲਾ ਕੋਈ ਸਿਰਾ ਗੱਲਬਾਤ ਹੋਊਗੀ।
ਅੱਛਾ, ਤਾਂ 1000 ਚ ਕਿਹੋ ਜਿਹੀ ਹੁੰਦੀ, ਕੀ ਕੁਛ ਦਿੰਦੇ ਹੋ 1000 ਵਾਲੀ ਚ? ਪਤਾ ਤਾਂ ਲੱਗੇ, ਚਲੋ ਫਿਰ ਮੈਂ ਆਪੇ ਲੱਗ ਸੱਦ ਲੂੰਗਾ।
1000 ਤੋਂ 35-40 ਦੀ ਉਮਰ ਚ ਮਿਲ ਜੂਗੀ ਜਨਾਨੀ।
ਅੱਛਾ, ਮਤਲਬ ਖੁੱਲ੍ਹਾ 35-40 ਦੇ ਮਤਲਬ ਜਵਾਕਾਂ ਜੱਲਿਆਂ ਵਾਲੀ ਹੋਊਗੀ, ਖੁੱਲ੍ਹਾ ਸਮਾਨ ਹੋਊਗਾ।
ਹੂੰ। ਹਾਂ, ਇੱਕ ਸ਼ੋਟ ਲਵਾ ਲੂਗੀ।
ਅੱਛਾ, ਤੇ ਫਿਰ ਇੱਕ ਹੀ ਲਵਾਉਗੀ 1000 ਚ?
ਹੂੰ।
ਜੇ ਇੱਕ ਲਾਏ ਵਾ ਦੂਜਾ ਲਾਉਣ ਨੂੰ ਜੀ।
ਹੋਰ ਮਹਿੰਗਾਈ ਕਿੰਨੀ ਹੈ ਅੱਜ ਕੱਲ੍ਹ।
ਅੱਛਾ, ਜੇ ਦੂਜਾ ਲਵਾਉਣ ਦੇ ਜੀ ਕਰ ਗਿਆ ਫਿਰ?
ਦੂਜਾ ਕੋਈ 1500।
ਅੱਛਾ, 15 ਦੂਜੇ ਦਾ ਨਹੀਂ, 500 ਦੂਜੇ ਦਾ 500, ਮਤਲਬ ਸਾਰਾ 1500 ਹੈ।
ਹੂੰ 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 ਹੂੰ
ਹੂੰ। ਅੱਛਾ ਵੀ ਦੋ ਲਾਉਣੇ ਦਾ 1500, ਇੱਕ ਲਾਉਣੇ ਦਾ 1000 ਹੈ।
ਹੂੰ ਹੂੰ ਹੂੰ।
ਠੀਕ ਹੈ, ਚਲੋ ਜੇ 1000 ਚ ਹੀ ਦੋ ਕਰਾ ਦਿਓ ਤੁਸੀਂ, ਆਪਾਂ ਨੂੰ ਡੰਗ ਹੀ ਸਾਰਨਾ।
ਡੰਗ ਸਾਰਨਾ ਤਾਂ ਇੱਕ ਵਾਰ ਚ ਹੀ ਸਾਰ ਲਈ ਨਾ, 1000 ਚ ਸਾਰ ਲਈ।
1000 ਚ ਕੀ ਲੈ, ਮੇਰੀ ਗੱਲ ਸੁਣ, ਫਿਰ ਕੀ ਘਸਦਾ, ਧੋਈ ਉਹੋ ਜਿਹੀ ਹੋਈ, ਉਹਦਾ ਕੀ ਫਰਕ ਪੈਂਦਾ? ਲੈ ਇੱਕ ਲਾ ਲੇ ਭਲੇ ਦੋ ਲਾ ਲੇ, ਦਿੱਕਤ ਕੀ ਆ ਦੱਸ?
ਅਗਲੀ ਕਿਉਂ ਹੁੰਦਾ ਕਿਉਂ ਨੀ, ਸਭ ਕੁਛ ਹੁੰਦਾ, ਅੰਦਰੋਂ ਸਾਰਾ ਹਿੱਲ ਜਾਂਦਾ ਹੈਗਾ।
ਹੈਂ,
ਮੈਨੂੰ ਤਾਂ ਪਤਾ ਹੈ ਨਾ, ਮੈਨੂੰ ਤਾਂ ਕੀਤਾ ਹੈਗਾ ਇਹ ਕੁਛ।
ਕੁਛ ਨੀ। ਹੂੰ, ਕੁਛ ਨੀ ਹਿਲਦਾ, ਆਰਾਮ ਨਾਲ ਕਰ ਲਾਂਗੇ। ਮੈਂ ਕਿਹੜਾ ਤੰਗ ਕਰਨਾ ਜੀ, ਥੱਕੇ ਆ ਰਹੇ ਹੈਗੇ, ਬਸ ਅਸੀਂ ਕਰ ਲੈਣਾ ਮਾੜਾ ਮੋਟਾ।
ਉਹ ਟਰੱਕ ਡਰਾਈਵਰਾਂ ਦਾ ਪਤਾ ਹੁੰਦਾ ਹੈਗਾ।
ਹੂੰ।
ਹੂੰ।
ਤੇ ਮੈਨੂੰ ਇਹ ਦੱਸ, ਮੈਨੂੰ ਨਾ ਕੋਈ 22 ਤੋਂ 25 ਦੇ ਵਿੱਚ ਵਾਲੀ ਭਾਲ ਦੇ, ਕੋਈ ਨਵੀਂ ਜੀ ਕੱਚੀ ਜੀ, ਕੋਈ ਨੀ ਪੈਸਿਆਂ ਦੀ ਤੇ ਪਰਵਾਹ ਨਾ ਕਰ ਮੈਨੂੰ। ਕੱਚੀ ਤਾਂ ਜੇ ਨਾ ਹੋਵੇ, ਕੱਚੀਆਂ ਤਾਂ ਤੁਹਾਡੇ ਕੋਲ ਕੀ ਹੋਣਗੀਆਂ, ਕਿਤੇ ਨਾ ਕਿਤੇ ਜਾਂਦੀਆਂ ਹੀ ਹੋਣਗੀਆਂ।
ਨਾ ਨਾ, ਹੈਗੀਆਂ ਸਾਡੇ ਕੋਲੇ, ਭਾਵੇਂ 16 ਸਾਲ ਦੀ ਲੈ ਲਾ ਤੂੰ।
ਅੱਛਾ।
ਪਰ 16 ਸਾਲ ਵਾਲਾ ਅਸੀਂ ਕੰਮ ਕਰਦੇ ਨੀ, ਜੋ ਕਿ ਅਸੀਂ ਕਰਦੇ ਹਾਂ ਲੀਗਲ ਕੰਮ। ਸਾਡੇ ਤੋਂ 18 ਪਲੱਸ ਹੀ ਮਿਲਦੀਆਂ ਆ।
ਅੱਛਾ ਅੱਛਾ।
ਤਾਂ ਕੁੜੀਆਂ ਲੱਗਦੀਆਂ ਆਈਆਂ ਜਿਵੇਂ 15-16 ਸਾਲਾਂ ਦੀਆਂ ਹੁੰਦੀਆਂ ਗੀਆਂ।
ਹੂੰ ਹੂੰ ਹੂੰ। ਹੂੰ।
ਸੋਹਣੀਆਂ ਸੁਨੱਖੀਆਂ ਹੈਗੀਆਂ।
ਉਹ ਉਹਦਾ ਰੇਟ ਕੀ ਪਊਗਾ ਫਿਰ ਦੱਸੋ?
ਉਹ ਜਿਹੜੀਆਂ 18 ਤੋਂ ਉੱਤੇ ਆ, 19 20 ਦੀ ਹੈ, ਕੋਈ 21 ਦੀ ਹੈ, ਕੋਈ 22 ਦੀ ਹੈ, ਦੇਖੋ ਆਪਦੀ ਸਹਿਮਤੀ ਨਾਲ ਆਉਂਦੀਆਂ ਉਹ ਕੁੜੀਆਂ।
ਹੂੰ। ਹਾਂ, ਸਹਿਮਤੀ ਨਾਲ ਆਉਣਗੀਆਂ, ਮੰਨਣਾ ਪਤਾ ਮੈਨੂੰ, ਕੀ ਲੈਣਗੀਆਂ ਉਹ।
ਹਾਂ, ਸਹਿਮਤੀ ਨਾਲ ਆਉਂਦੀਆਂ ਤੇ ਉਹ ਆਉਂਦੀਆਂ ਹੀ ਆ ਆਪਦੀ ਮਜਬੂਰੀ 'ਚ।
ਠੀਕ ਹੈ।
ਉਹਨਾਂ ਨੂੰ ਪੈਸੇ ਚੰਗੇ ਮਿਲ ਜਾਂਦੇ ਆ ਤੇ ਸਾਨੂੰ ਸਾਡੇ ਥਰੂ ਸਾਡੇ ਹੱਥਾਂ ਦੇ ਵਿੱਚ ਦੀ ਤਾਂ ਲੰਘਦੀਆਂ, ਕਿਉਂਕਿ ਉਹਨਾਂ ਨੂੰ ਸਾਡੇ ਤੇ ਵਿਸ਼ਵਾਸ ਹੈ ਵੀ ਹਾਂ ਵਧੀਆ ਬੰਦੇ ਟੱਕਰਨਗੇ। ਅਸੀਂ ਹਰ ਇੱਕ ਲੈਣ ਵਾਲੇ ਤੇ ਹਰ ਇੱਕ ਪਾਸੇ ਵਾਲੇ ਬੰਦੇ ਲੈ ਆਉਂਦੇ ਆ, ਪਰ ਅਸੀਂ ਜੈਨੂਅਨ ਬੰਦੇ ਆ ਜਿਹੜੇ ਜਮਾਂ ਵੀ ਦੇਖ ਪਰਖ ਕੇ ਨਿਰਖ ਕੇ ਉਹਨਾਂ ਨੂੰ ਹੀ ਅਸੀਂ ਉਹ ਕਰਦੇ ਹਾਂ, ਪ੍ਰੋਵਾਈਡ ਕਰਵਾਉਂਦੇ ਹਾਂ।
ਹੂੰ। ਹੂੰ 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 ਹੂੰ
ਤੁਸੀਂ ਦੇਖੋ ਜੀ, ਤੁਸੀਂ 20 ਤੋਂ ਲੈ ਕੇ 25 ਸਾਲ ਦੀ ਉਮਰ ਦੀ ਕੋਈ ਕੁੜੀ ਸਿਲੈਕਟ ਕਰਦੇ ਹੋਗੇ,
ਹੂੰ ਹੂੰ।
ਉਹ ਤੁਹਾਨੂੰ ਵਧੀਆ ਐਂਟਰਟੇਨਮੈਂਟ ਕਰੂਗੀ, ਐਕਸਪੀਰੀਅੰਸ ਕੁੜੀ ਹੋਊਗੀ।
ਠੀਕ ਹੈ।
ਉਹਦੇ ਤੁਹਾਨੂੰ ਲੱਗਣਗੇ ਇੱਕ ਨਾਈਟ ਦੇ, ਪਰ ਨਾਈਟ ਦੇ
ਠੀਕ ਹੈ।
ਵੀ 10 ਤੋਂ 15,000 ਰੁਪਇਆ। ਉਹਦੇ ਵਿੱਚ ਖਾਣਾ ਪੀਣਾ ਸਭ ਕੁਛ, ਬੀਅਰ ਸ਼ੀਅਰ ਜੋ ਵੀ ਹੈ ਕੌਣ ਸਭ ਤੱਕ।
ਕੋਈ ਡਨ ਆਪਾਂ। ਹੂੰ, ਠੀਕ ਹੈ, ਠੀਕ ਹੈ, ਹਾਂ ਸਮਝ ਗਿਆ, ਸਮਝ ਗਿਆ ਮੈਂ।
ਹੂੰ।
ਹੂੰ, ਉਹ ਉਹਦੇ ਕੋਲੇ ਹੋਊਗਾ ਉਹਦੇ, ਜੇ ਸਾਨੂੰ ਲਿਆਉਣਾ ਪਊਗਾ ਲਿਫਾਫਾ?
ਜੀ। ਨਹੀਂ, ਸਾਰਾ ਕੁਛ ਉਹਦੇ ਕੋਲ ਹੋਊਗਾ।
ਠੀਕ ਹੈ, ਠੀਕ ਹੈ, ਚੱਲ ਫਿਰ ਇਹ ਤਾਂ ਸਹੀ ਹੈ ਕੰਮ। ਚੱਲ ਫਿਰ ਡਨ ਕਰ ਦਿਓ ਫਿਰ ਸਾਡੇ ਵੱਲੋਂ। ਤੇ ਤੁਸੀਂ ਦੱਸੋ ਵੀ ਕਿਵੇਂ ਕਰੋਗੇ, ਆਪੇ ਭੇਜ ਦੋਗੇ ਇੱਥੇ ਕਿ ਮੈਂ ਬੱਸ ਸਟੈਂਡ ਲਾਗੇ ਖੜਾ ਸੀ, ਕਮਰਾ ਲੈ ਰੱਖਿਆ ਉੱਥੇ।
ਐਂ ਕਰ, ਤੈਨੂੰ WhatsApp 'ਤੇ ਅਸੀਂ ਭੇਜ ਦਿੰਦੇ ਹੈਗੇ ਜਾਂ ਵੀਡੀਓ ਕਾਲ ਕਰ ਲਾ ਤੇ ਕੁੜੀਆਂ ਤੈਨੂੰ ਦਿਖਾ ਦਿੰਦੇ ਹਾਂ ਸਾਰੀਆਂ।
ਮੈਂ ਵੀਡੀਓ ਕਾਲ ਕਰਦਾ, ਤੁਹਾਡਾ ਫੋਨ ਪੇ ਨੰਬਰ ਵੀ ਉਹ ਕੀ ਉਹ ਸਕੈਨਰ ਭੇਜ ਦਊਂਗਾ, ਅੱਧੇ ਪੈਸੇ ਵੀ ਪਾ ਦੂੰਗਾ ਤੁਹਾਨੂੰ, ਅੱਧੇ ਮੈਂ ਕੁੜੀ ਨੂੰ ਦੇ ਦੂੰਗਾ ਪੈਸੇ, ਚੰਗਾ।
ਆਏ ਨਹੀਂ, ਆਏ ਨਹੀਂ, ਆਏ ਨਹੀਂ।
ਹੂੰ।
ਤੁਸੀਂ ਪਹਿਲਾਂ ਕੋਈ ਪਸੰਦ ਕਰੋ, ਠੀਕ ਹੈ? ਜਿਸ ਮਛਲੀ ਤੇ ਤੀਰ ਮਾਰਨਾ ਤੁਸੀਂ, ਉਹ ਮਛਲੀ ਦੇਖੋ ਫਿਰ ਤੁਸੀਂ।
ਠੀਕ ਹੈ। ਹੂੰ, ਠੀਕ ਹੈ। ਠੀਕ ਹੈ।
ਠੀਕ ਹੈ, ਫਿਰ ਆਪਦਾ ਤੀਰ ਨਿਸ਼ਾਨੇ ਤੇ ਰੱਖੋ। ਉਦੋਂ ਬਾਅਦ ਵੀ ਮਤਲਬ ਪਹਿਲਾਂ ਤੁਹਾਨੂੰ ਸਾਰੇ ਪੇ ਕਰਨੇ ਪੈਣਗੇ ਸਾਨੂੰ।
ਠੀਕ ਹੈ, ਉਹ ਤੁਸੀਂ ਆਪੇ ਕੁੜੀ ਨੂੰ ਦੇ ਦਿਓਗੇ?
ਅਸੀਂ ਉਸ ਤੋਂ ਬਾਅਦ ਕੁਛ ਮਰਜ਼ੀ ਕਰੀਏ, ਤੁਹਾਨੂੰ ਕੋਈ ਲੈਣਾ ਦੇਣਾ ਨਹੀਂ, ਕੋਈ ਤੁਹਾਨੂੰ ਦਿੱਕਤ ਨਹੀਂ ਆਊਗੀ ਇੱਕ ਪੈਸੇ ਦੀ ਵੀ।
ਚਲੋ ਠੀਕ ਹੈ, ਫਿਰ ਸਕੈਨਰ ਭੇਜ ਦਿਓ ਮੈਨੂੰ ਤੇ ਨਾਲੇ ਵੀਡੀਓ ਕਾਲ ਕਰ ਲਓ ਮੈਨੂੰ, ਆਪਾਂ ਕਰ ਲੈਂਦੇ ਹਾਂ ਕੰਮ।
ਜੀ, ਭੇਜ ਦਿਆਂਗੇ।
ਠੀਕ ਹੈ, ਹੁਣੇ ਭੇਜ ਦਿਓ, ਭੇਜ ਦਿਓ।
ਗੱਲ ਤੇਰੇ ਬਾਹਰ ਨਹੀਂ ਜਾਣੀ ਚਾਹੀਦੀ। ਜੇ ਕੋਈ ਤੇਰਾ ਜਮਾਂ ਖਾਸ ਜਾਣਕਾਰ ਹੈ, ਉਸਨੂੰ ਭੇਜੀ ਸਾਡੇ ਕੋਲੇ, ਕੋਈ ਐਵੇਂ ਨਾ ਹੋਵੇ ਕਿ ਬਾਹਰ ਸਾਡੀ ਕੋਈ ਗੱਲ ਕਰਦੇ।
ਨਹੀਂ ਨਹੀਂ ਜੀ, ਅਜੇ ਕੋਈ ਨਹੀਂ ਆਉਂਦਾ, ਟੈਨਸ਼ਨ ਨਾ ਲਓ।
ਹੂੰ।
ਤੁਸੀਂ ਮਿਲ ਵਰਤ ਕੇ ਦੇਖੋ ਪਰਮਾਨੈਂਟ।
ਵੈਸੇ ਤਾਂ ਕੋਈ ਦਿੱਕਤ ਨਹੀਂ ਜੀ, ਪੈਸੇ ਪੂਸੇ ਸਭ ਥਾਂ ਭਰ ਰੱਖੇ ਅਸੀਂ।
ਹੂੰ।
ਸਾਡੇ ਕੋਲ ਲਾਇਸੈਂਸ ਵੀ ਹੈ, ਸਭ ਕੁਛ ਹੈਗਾ।
ਠੀਕ ਹੈ, ਕੋਈ ਨਹੀਂ, ਪਰਵਾਹ ਨਾ ਕਰੋ ਤੁਸੀਂ ਇਹਨਾਂ ਗੱਲਾਂ ਦੀ।
ਠੀਕ ਹੈ, ਕਰ ਵੀਡੀਓ ਕਾਲ ਕਰ ਫਿਰ।
ਹਾਂ, ਹੁਣੇ ਕਰਦਾ ਜੀ।
ਕਰ 5-10 ਕੁ ਮਿੰਟਾਂ ਬਾਅਦ ਕਰ, ਕੁੜੀਆਂ ਸਾਰੀਆਂ ਇਕੱਠੀਆਂ ਕਰ ਦਿਆਂਗੇ।
ਕਰੋ ਕਰੋ, ਇਕੱਠੀਆਂ ਕਰੋ, ਇੰਨੇ ਸਕੈਨਰ ਭੇਜ ਦਿਓ ਤੁਸੀਂ ਮੈਨੂੰ।
ਠੀਕ।